ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ ਲੈ ਕੇ। ਬਹੂ, ਓ ਬਹੂ, ਪੁੱਤ ਮੈਨੂੰ ਰੋਟੀ ਦੇ ਦੇ, ਬੜੀ ਭੁੱਖ ਲੱਗੀ ਹੈ। ਬੇਹੀ ਤਾਜ਼ਾ ਜੋ ਵੀ ਹੈ ਦੇ ਜਾ, ਹੁਣ ਬਰਦਾਸ਼ਤ ਨਹੀਂ ਹੋ ਰਿਹਾ। ਸੀਤੋ ਨੇ ਆਪਣੀ ਨੂੰਹ ਨੂੰ ਕਿਹਾ ਤਾਂ ਉਦੋਂ ਹੀ ਇੱਕ ਔਰਤ ਗੁੱਸੇ ਵਿੱਚ ਬਾਹਰ ਆਈ, ਜੋ ਕਿ ਉਸ ਦੀ ਨੂੰਹ ਸੀ। ਉਸ ਨੇ ਇੱਕ ਕੌਲੀ ਬੇਹੇ ਚੌਲ ਅਤੇ ਨਮਕ ਲੈ ਕੇ ਸੀਤੋ ਜੀ ਦੇ ਸਾਹਮਣੇ, ਜੋ ਵਿਹੜੇ ਵਿੱਚ ਹੀ ਰਹਿੰਦੀ ਹੈ, ਇੱਕ ਟੁੱਟੀ ਕੌਲੀ ਵਿੱਚ ਬੇਹੇ ਚੌਲ ਪਾ ਕੇ ਕਹਿੰਦੀ ਹੈ, ਲੈ ਬੁੱਢੀਏ, ਝੁਲਸ ਲੈ, ਸੱਤਰ ਸਾਲ ਦੀ ਹੋ ਗਈ ਹੈ ਪਰ ਹਲੇ ਵੀ ਭੁੱਖ ਇੰਨੀ ਲੱਗਦੀ ਹੈ ਕਿ ਲੱਗਦਾ ਹੈ ਕਿ ਸਵਰਗ ਸਿਧਾਰਨ ਤੱਕ ਮੈਨੂੰ ਕੰਗਾਲ ਕਰਕੇ ਹੀ ਛੱਡੇਂਗੀ। ਸੀਤੋ ਜੀ ਦੀ ਨੂੰਹ ਹਰਲੀਨ ਨੇ ਕਿਹਾ। ਜਦੋਂ ਹਰਲੀਨ ਖਾਣਾ ਲੈ ਕੇ ਆ ਰਹੀ ਸੀ ਤਾਂ ਸੀਤੋ ਜੀ ਉਸ ਦੇ ਪਿੱਛੇ ਇਦਾਂ ਹੀ ਜਾ ਰਹੀ ਸੀ ਜਿਵੇਂ ਉਹ ਕਾਫੀ ਸਮੇਂ ਤੋਂ ਭੁੱਖੀ ਬੈਠੀ ਹੋਵੇ। ਹਰਲੀਨ ਨੇ ਜਿਵੇਂ ਹੀ ਕੌਲੀ ਵਿੱਚ ਬੇਹੇ ਚੌਲ ਪਾਏ ਤਾਂ ਸੀਤੋ ਜੀ ਤੁਰੰਤ ਖਾਣ ਲੱਗ ਪਈ। ਉਹ ਤਾਂ ਰਾਤ ਦੇ ਬਚੇ ਹੋਏ ਚੌਲ ਤੇ ਨਮਕ ਸੀ, ਪਰ ਉਸ ਨੂੰ ਵੀ ਉਹ ਇੰਨੇ ਚਾਅ ਨਾਲ ਖਾ ਰਹੀ ਸੀ ਕਿ ਲੱਗ ਰਿਹਾ ਸੀ ਬੇਹੇ ਚੌਲਾਂ ਤੋਂ ਵੀ ਜ਼ਿਆਦਾ ਉਸ ਦੀ ਭੁੱਖ ਪੁਰਾਣੀ ਸੀ। ਸੀਤੋ ਜੀ ਨੂੰ ਇੱਦਾਂ ਖਾਂਦੇ ਦੇਖ ਕੇ ਹਰਲੀਨ ਅੰਦਰੋਂ ਸੜ ਜਾਂਦੀ ਹੈ ਤੇ ਉਹ ਸੀਤੋ ਜੀ ਦੀ ਕੌਲੀ ਵਾਲੇ ਚੌਲ ਜ਼ਮੀਨ ਤੇ ਸੁੱਟ ਦਿੰਦੀ ਹੈ। ਸੀਤੋ ਜੀ ਕੁਝ ਦੇਰ ਉਸ ਨੂੰ ਵੇਖਦੀ ਰਹੀ, ਫਿਰ ਜ਼ਮੀਨ ਤੋਂ ਹੀ ਖਾਣ ਲੱਗ ਪਈ। ਹਰਲੀਨ ਨੱਕ ਚੜਾਉਂਦੀ ਹੋਈ ਉੱਥੋਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਉਸੇ ਸ਼ਾਮ ਨੂੰ ਸੀਤੋ ਜੀ ਆਪਣੀ ਮੰਜੀ ਤੇ ਬੈਠੀ ਸੀ ਕਿ ਉਦੋਂ ਉਹਦਾ ਪੋਤਾ ਪ੍ਰਤੀਕ ਇੱਕ ਪਲੇਟ ਵਿੱਚ ਕੁਝ ਪਕੌੜੇ ਖਾਂਦਾ ਹੋਇਆ ਤੇ ਫੋਨ ਚਲਾਉਂਦਾ ਹੋਇਆ ਆਉਂਦਾ ਹੈ। ਉਹ ਆਪਣੀ ਦਾਦੀ ਦੇ ਕੋਲ ਬੈਠ ਕੇ ਪੁੱਛਦਾ ਹੈ, ਦਾਦੀ ਤੁਸੀਂ ਪਕੌੜੇ ਨਹੀਂ ਖਾਧੇ? ਲਓ ਨਾ ਦਾਦੀ, ਇੱਕ ਤਾਂ ਲੈ ਲਓ। ਸੀਤੋ ਜੀ ਦੇ ਮੂੰਹ ਵਿੱਚ ਪਾਣੀ ਆ ਗਿਆ, ਪਰ ਉਹ ਇੱਕ ਵੀ ਪਕੌੜਾ ਖਾਣ ਤੋਂ ਡਰ ਰਹੀ ਸੀ। ਪ੍ਰਤੀਕ ਵਾਰ-ਵਾਰ ਕਹਿੰਦਾ ਰਿਹਾ, ਪਰ ਸੀਤੋ ਜੀ ਉਸ ਨੂੰ ਮਨ੍ਹਾ ਕਰਦੀ ਰਹੀ। ਉਦੋਂ ਨੂੰ ਪ੍ਰਤੀਕ ਉਸ ਦੇ ਮੂੰਹ ਵਿੱਚ ਜ਼ਬਰਦਸਤੀ ਇੱਕ ਪਕੌੜਾ ਪਾ ਦਿੰਦਾ ਹੈ। ਪਕੌੜਾ ਮੂੰਹ ਵਿੱਚ ਜਾਂਦੇ ਹੀ ਸੀਤੋ ਜੀ ਦੇ ਚਿਹਰੇ ਉੱਤੇ ਇੱਕ ਵੱਡੀ ਤ੍ਰਿਪਤੀ ਦੀ ਝਲਕ ਆ ਜਾਂਦੀ ਹੈ। ਉਹ ਅੱਖਾਂ ਬੰਦ ਕਰਕੇ ਪਕੌੜੇ ਦਾ ਸਵਾਦ ਲੈ ਰਹੀ ਸੀ ਤਾਂ ਉਦੋਂ ਹੀ ਕਿਸੇ ਨੇ ਉਹਦੇ ਵਾਲ ਫੜ ਲਏ। ਜਦੋਂ ਸੀਤੋ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਹਰਲੀਨ ਉਹਦੇ ਵਾਲ ਫੜੇ ਹੋਏ ਖੜ੍ਹੀ ਸੀ ਤੇ ਪ੍ਰਤੀਕ ਵੀ ਉੱਥੋਂ ਚਲਾ ਗਿਆ ਸੀ। ਹਰਲੀਨ ਸੀਤੋ ਜੀ ਦੇ ਵਾਲ ਫੜ ਕੇ ਪਹਿਲਾਂ ਉਹਨੂੰ ਜ਼ਮੀਨ ਤੇ ਸੁੱਟ ਦਿੰਦੀ ਹੈ, ਫਿਰ ਉਸ ਨੂੰ ਲੱਤਾਂ ਅਤੇ ਹੱਥਾਂ ਨਾਲ ਖੂਬ ਮਾਰਦੀ ਕੁੱਟਦੀ ਹੈ। ਬਹੂ ਮੈਨੂੰ ਨਾ ਮਾਰ, ਅੱਗੋਂ ਤੋਂ ਮੈਂ ਨਹੀਂ ਖਾਵਾਂਗੀ, ਬਸ ਇੱਕੋ ਹੀ ਪਕੌੜਾ ਖਾਧਾ ਸੀ, ਬਸ ਇੱਕੋ ਹੀ ਬਹੂ। ਹਰਲੀਨ ਬੇਟੀ, ਰੱਬ ਦਾ ਵਾਸਤਾ ਨਾ ਮਾਰੋ। ਸੀਤੋ ਜੀ ਰੋ ਰਹੀ ਸੀ ਤੇ ਕਹਿੰਦੀ ਜਾ ਰਹੀ ਸੀ। ਹਰਲੀਨ ਨੇ ਕਿਹਾ, ਬੁੱਢੀਏ, ਇੱਕ ਤਾਂ ਕਿੰਨੇ ਸਮੇਂ ਤੋਂ ਮੇਰੀ ਛਾਤੀ ਉੱਤੇ ਮੂੰਗ ਦਲ ਰਹੀ ਹੈ ਅਤੇ ਉੱਤੋਂ ਮੇਰੇ ਬਣਾਏ ਨਿਯਮ ਵੀ ਤੋੜ ਰਹੀ ਹੈ। ਅੱਜ ਜੇ ਤੇਰੀਆਂ ਲੱਤਾਂ ਨਾ ਤੋੜੀਆਂ ਤਾਂ ਮੇਰਾ ਨਾਂ ਵੀ ਹਰਲੀਨ ਨਹੀਂ। ਅਤੇ ਇਸੇ ਤਰ੍ਹਾਂ ਉਹ ਸੀਤੋ ਜੀ ਨੂੰ ਬਹੁਤ ਮਾਰਦੀ ਕੁੱਟਦੀ ਰਹੀ। ਸੀਤੋ ਜੀ ਨੂੰ ਕੁੱਟਣ ਤੋਂ ਬਾਅਦ ਜਦੋਂ ਹਰਲੀਨ ਦਾ ਗੁੱਸਾ ਠੰਡਾ ਹੋਇਆ ਤਾਂ ਉਹ ਕਹਿੰਦੀ ਹੈ, ਅੱਜ ਸਾਰਾ ਦਿਨ ਤੈਨੂੰ ਖਾਣਾ ਨਹੀਂ ਮਿਲੇਗਾ, ਹੁਣ ਭੁਗਤ ਪਕੌੜੇ ਦੇ ਸਵਾਦ ਨੂੰ। ਸੀਤੋ ਜੀ ਕੁੱਟ ਖਾ ਕੇ ਲੁੜਕਦੇ ਹੋਏ ਖੜ੍ਹੀ ਹੋਈ ਤੇ ਆਪਣੀ ਮੰਜੀ ਤੇ ਜਾ ਕੇ ਸੌਂ ਗਈ। ਉਹ ਸਾਰਾ ਦਿਨ ਬਸ ਵਿਹੜੇ ਵਿੱਚ ਏਦਾਂ ਹੀ ਪਈ ਰਹਿੰਦੀ, ਜਾਂ ਤਾਂ ਕੋਈ ਕੰਮ ਕਰਦੀ ਜਾਂ ਆਪਣੀ ਮੰਜੀ ਉੱਤੇ ਲੇਟ ਜਾਂਦੀ।
ਗਰਮੀ ਹੋਵੇ, ਸਰਦੀ ਹੋਵੇ ਜਾਂ ਬਾਰਿਸ਼, ਪਰ ਉਸ ਨੂੰ ਘਰ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਉਹ ਵਿਹੜੇ ਵਿੱਚ ਪਈ ਮੱਖੀਆਂ ਨਾਲ ਗੱਲਾਂ ਕਰਦੀ ਰਹਿੰਦੀ। ਉਹਦਾ ਪੁੱਤ ਨਿਰਮਲ, ਜੋ ਕਿ ਬਾਜ਼ਾਰ ਵਿੱਚ ਆਪਣੇ ਪਿਤਾ ਵੱਲੋਂ ਬਣਾਈ ਗਈ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ, ਨਾ ਜਾਣੇ ਕਿੰਨੀ ਵਾਰ ਮਾਂ ਦੇ ਕੋਲੋਂ ਲੰਘਦਾ ਸੀ, ਪਰ ਕਦੇ ਵੀ ਆਪਣੀ ਮਾਂ ਤੋਂ ਹਾਲ-ਚਾਲ ਨਹੀਂ ਪੁੱਛਦਾ ਸੀ। ਹਰਲੀਨ ਸੀਤੋ ਜੀ ਦੀ ਖਾਤਰਦਾਰੀ ਬਸ ਉਦੋਂ ਹੀ ਕਰਦੀ ਸੀ ਜਦੋਂ ਉਸ ਦੀਆਂ ਦੋਵੇਂ ਨਣਦਾਂ ਘਰ ਆਉਂਦੀਆਂ ਸਨ। ਉਹਨਾਂ ਦੇ ਸਾਹਮਣੇ ਉਹ ਸੀਤੋ ਜੀ ਨਾਲ ਬਹੁਤ ਚੰਗੀ ਤਰ੍ਹਾਂ ਪੇਸ਼ ਆਉਂਦੀ ਸੀ, ਪਰ ਜਿਵੇਂ ਹੀ ਧੀਆਂ ਆਪਣੇ ਘਰ ਵਾਪਸ ਜਾਂਦੀਆਂ ਤਾਂ ਸਾਰੀ ਸੇਵਾ ਹਰਲੀਨ ਸੂਦ ਸਮੇਤ ਆਪਣੀ ਸੱਸ ਤੋਂ ਵਸੂਲ ਕਰ ਲੈਂਦੀ ਸੀ। ਹਾਂ, ਸੀਤੋ ਜੀ ਨੇ ਕਈ ਵਾਰ ਸੋਚਿਆ ਕਿ ਧੀਆਂ ਨੂੰ ਹਰਲੀਨ ਅਤੇ ਨਿਰਮਲ ਦੀ ਅਸਲੀਅਤ ਦੱਸ ਦੇਵਾਂ, ਪਰ ਫਿਰ ਇਹ ਸੋਚ ਕੇ ਡਰ ਜਾਂਦੀ ਕਿ ਕਿਤੇ ਅਜਿਹਾ ਨਾ ਹੋਵੇ ਕਿ ਹਰਲੀਨ ਉਹਨੂੰ ਇਸ ਘਰ ਚੋਂ ਹੀ ਕੱਢ ਦੇਵੇ, ਫਿਰ ਉਹ ਜਾ ਕੇ ਧੀਆਂ ਦੇ ਸਿਰ ਦਾ ਭਾਰ ਬਣ ਜਾਵੇਗੀ। ਉਹ ਤਾਂ ਪਹਿਲਾਂ ਹੀ ਆਪਣੇ ਸਹੁਰਿਆਂ ਉੱਤੇ ਨਿਰਭਰ ਹਨ। ਇੱਕ ਦਿਨ ਸੁਬਾਹ-ਸੁਬਾਹ ਸੀਤੋ ਜੀ ਨੂੰ ਖਬਰ ਮਿਲੀ ਕਿ ਉਸ ਦੀ ਛੋਟੀ ਧੀ ਹੈਪੀ ਆਉਣ ਵਾਲੀ ਹੈ। ਸੀਤੋ ਜੀ ਬਹੁਤ ਖੁਸ਼ ਹੋ ਜਾਂਦੀ ਹੈ ਕਿ ਚਲੋ ਅੱਜ ਇੱਕ ਸਾਲ ਬਾਅਦ ਕੁਝ ਚੰਗਾ ਖਾਣ ਨੂੰ ਮਿਲੂਗਾ, ਕਿਉਂਕਿ ਹੈਪੀ ਇੱਕ ਸਾਲ ਪਹਿਲਾਂ ਇੱਥੇ ਆਈ ਸੀ ਆਪਣੀ ਦੀਦੀ ਪਰਮ ਦੇ ਨਾਲ। ਜਿੱਥੇ ਹੈਪੀ ਦੇ ਆਉਣ ਦੀ ਖਬਰ ਸੁਣ ਕੇ ਸੀਤੋ ਜੀ ਖੁਸ਼ ਹੋ ਰਹੀ ਸੀ, ਉੱਥੇ ਹਰਲੀਨ ਗੁੱਸੇ ਵਿੱਚ ਬੁੜਬੁੜਾਉਂਦੀ ਘੁੰਮ ਰਹੀ ਸੀ ਅਤੇ ਕਹਿ ਰਹੀ ਸੀ, ਇਹਨਾਂ ਨੂੰ ਹੋਰ ਕੋਈ ਕੰਮ ਧੰਦਾ ਨਹੀਂ, ਜਦੋਂ ਵੇਖੋ ਮੂੰਹ ਚੁੱਕ ਕੇ ਆ ਜਾਂਦੀਆਂ ਹਨ। ਹੁਣ ਇਹਨਾਂ ਦੇ ਨਾਲ-ਨਾਲ ਇਸ ਬੁੱਢੀ ਦੀ ਵੀ ਸੇਵਾ ਕਰੋ। ਮੇਰਾ ਵੱਸ ਚੱਲਦਾ ਤਾਂ ਇਸ ਬੁੱਢੀ ਨੂੰ ਜ਼ਹਿਰ ਹੀ ਦੇ ਦਿੰਦੀ, ਨਾ ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਫਿਰ ਉਹ ਦਿਨ ਵੀ ਆ ਗਿਆ ਜਦੋਂ ਹੈਪੀ ਆਪਣੇ ਘਰ ਆ ਗਈ। ਹੈਪੀ ਨੇ ਸ਼ਾਮ ਤੱਕ ਘਰ ਆਉਣਾ ਸੀ, ਪਰ ਉਹ ਜਲਦੀ ਆ ਗਈ ਅਤੇ ਦੁਪਹਿਰ ਨੂੰ ਹੀ ਘਰ ਪਹੁੰਚ ਗਈ। ਉਸਨੇ ਇਹ ਖਬਰ ਪਹਿਲਾਂ ਤੋਂ ਆਪਣੇ ਭੈਣ ਭਰਾਵਾਂ ਨੂੰ ਨਹੀਂ ਦਿੱਤੀ, ਕਿਉਂਕਿ ਉਹ ਜਲਦੀ ਜਾ ਕੇ ਸਭ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ। ਪਰ ਜਲਦੀ ਆਉਣ ਨਾਲ ਇਹ ਹੋਇਆ ਕਿ ਜਿਵੇਂ ਹੀ ਉਹ ਘਰ ਵਿੱਚ ਵੜੀ ਤਾਂ ਮੰਜੇ ਉੱਤੇ ਪਈ ਆਪਣੀ ਮਾਂ ਨੂੰ ਵੇਖ ਲਿਆ, ਤਾਂ ਉਹ ਕਹਿੰਦੀ, ਕੀ ਹੋਇਆ ਮਾਂ, ਏਦਾਂ ਬਾਹਰ ਕਿਉਂ ਪਈ ਹੋਈ ਹੈ? ਤਬੀਅਤ ਤਾਂ ਠੀਕ ਹੈ ਨਾ? ਧੀਏ, ਅੰਦਰ ਬਹੁਤ ਗਰਮੀ ਸੀ, ਤਾਂ ਕਰਕੇ ਬਾਹਰ ਖੁੱਲ੍ਹੀ ਹਵਾ ਵਿੱਚ ਆ ਗਈ। ਸੀਤੋ ਜੀ ਨੇ ਪੁੱਛਿਆ, ਪਰ ਪੁੱਤ ਤੂੰ ਇੰਨੀ ਜਲਦੀ ਕਿਵੇਂ ਆ ਗਈ? ਉਹ ਮੰਮੀ, ਮੈਨੂੰ ਪਹਿਲਾਂ ਹੀ ਬੱਸ ਮਿਲ ਗਈ ਇਸ ਲਈ। ਪਰ ਐਨੀ ਦੁਪਹਿਰ ਵਿੱਚ ਤੁਸੀਂ ਇੱਥੇ ਬਾਹਰ, ਇੱਥੇ ਤਾਂ ਤੂੰ ਸੜ ਜਾਵੇਂਗੀ। ਚੱਲ ਮਾਂ, ਅੰਦਰ ਚੱਲੀਏ। ਇਹ ਕਹਿ ਕੇ ਹੈਪੀ ਸੀਤੋ ਜੀ ਨੂੰ ਲੈ ਕੇ ਅੰਦਰ ਚਲੀ ਜਾਂਦੀ ਹੈ। ਹੈਪੀ ਅਤੇ ਸੀਤੋ ਜੀ ਨੂੰ ਇਕੱਠੇ ਦੇਖ ਕੇ ਹਰਲੀਨ ਦਾ ਸ਼ੱਕ ਪੱਕਾ ਹੋ ਜਾਂਦਾ ਹੈ ਅਤੇ ਕਹਿੰਦੀ ਹੈ, ਉਹ ਹੈਪੀ, ਤੂੰ ਐਨੀ ਜਲਦੀ ਆ ਗਈ, ਪਰ ਕਿਵੇਂ? ਹਾਂ ਭਾਬੀ, ਜਲਦੀ ਹੀ ਬੱਸ ਮਿਲ ਗਈ। ਪਰ ਭਾਬੀ, ਐਨੀ ਗਰਮੀ ਵਿੱਚ ਮਾਂ ਬਾਹਰ ਪਈ ਸੀ, ਤੁਸੀਂ ਕੁਝ ਕਿਹਾ ਕਿਉਂ ਨਹੀਂ? ਹੈਪੀ ਨੇ ਪੁੱਛਿਆ। ਉਹ ਹੈਪੀ, ਤੂੰ ਤਾਂ ਆਪਣੀ ਮਾਂ ਨੂੰ ਜਾਣਦੀ ਹੈ ਕਿ ਕਿੰਨੀ ਜ਼ਿੱਦੀ ਹੈ, ਕਦੇ ਕਿਸੇ ਦੀ ਗੱਲ ਨਹੀਂ ਮੰਨਦੀ। ਇਹਨਾਂ ਨੂੰ ਤਾਂ ਮੈਂ ਆਪਣੇ ਤਰੀਕੇ ਨਾਲ ਹੀ ਸਮਝਾਉਂਦੀ ਹਾਂ, ਹਰਲੀਨ ਨੇ ਕਿਹਾ। ਹਾਂ ਭਾਬੀ, ਮੈਨੂੰ ਪਤਾ ਹੈ ਤੁਸੀਂ ਕਿੰਨਾ ਖਿਆਲ ਰੱਖਦੇ ਹੋ ਮਾਂ ਦਾ। ਮਾਂ ਵੀ ਕਦੇ-ਕਦੇ ਜ਼ਿੱਦ ਤੇ ਅੜ ਜਾਂਦੀ ਹੈ, ਕੀ ਕਰੀਏ, ਹੁਣ ਉਮਰ ਵੀ ਤਾਂ ਕਾਫੀ ਹੋ ਗਈ ਹੈ ਨਾ।
ਉਹ ਹਾਂ ਸੱਚ, ਮੈਂ ਤਾਂ ਗੱਲਾਂ-ਗੱਲਾਂ ਵਿੱਚ ਇੱਕ ਗੱਲ ਦੱਸਣੀ ਹੀ ਭੁੱਲ ਗਈ। ਭਾਬੀ, ਕੱਲ੍ਹ ਪਰਮ ਦੀਦੀ ਵੀ ਆ ਰਹੀ ਹੈ। ਕੀ? ਹਾਂ, ਹੋਇਆ ਇਹ ਕਿ ਪਾਪਾ ਨੇ ਆਪਣੀ ਜਾਇਦਾਦ ਤਿੰਨੋਂ ਭੈਣ ਭਰਾਵਾਂ ਦੇ ਨਾਂ ਕੀਤੀ ਹੋਈ ਹੈ, ਤਾਂ ਅਸੀਂ ਸੋਚਿਆ ਕਿ ਸਾਰਾ ਕੁਝ ਭਰਾ ਦੇ ਨਾਂ ਕਰ ਦਈਏ। ਜਦੋਂ ਪਾਪਾ ਦੀ ਜ਼ਿੰਮੇਵਾਰੀ ਵੀਰੇ ਨੇ ਲੈ ਲਈ ਸੀ ਅਤੇ ਹੁਣ ਮਾਂ ਦੀ ਵੀ ਲੈ ਰਹੇ ਹਨ, ਤਾਂ ਫਿਰ ਜਾਇਦਾਦ ਵਿੱਚ ਉਹਨਾਂ ਦਾ ਵੀ ਤਾਂ ਹੱਕ ਬਣਦਾ ਹੈ ਨਾ, ਹੈਪੀ ਨੇ ਕਿਹਾ। ਤਾਂ ਇਹ ਸੁਣ ਕੇ ਹਰਲੀਨ ਦੇ ਮਨ ਵਿੱਚ ਤਾਂ ਲੱਡੂ ਫੁੱਟਣ ਲੱਗ ਪਏ। ਚਲੋ, ਇਸ ਬੁੱਢੀ ਨੂੰ ਇੰਨੇ ਦਿਨ ਪਾਲਣ ਦਾ ਕੁਝ ਤਾਂ ਫਲ ਮਿਲਿਆ, ਹਰਲੀਨ ਨੇ ਮਨ ਵਿੱਚ ਸੋਚਿਆ। ਇੱਥੇ ਸੀਤੋ ਜੀ ਹੈਪੀ ਦੀਆਂ ਗੱਲਾਂ ਸੁਣ ਕੇ ਦੁਖੀ ਹੋ ਜਾਂਦੀ ਹੈ ਅਤੇ ਸੋਚਦੀ ਹੈ, ਮੇਰੀਆਂ ਭੋਲੀਆਂ ਭਾਲੀਆਂ ਧੀਆਂ ਕਾਸ਼ ਆਪਣੀ ਮਾਂ ਦੀਆਂ ਅੱਖਾਂ ਨੂੰ ਪੜ੍ਹ ਸਕਦੀਆਂ, ਆਪਣੇ ਭਰਾ ਤੇ ਭਾਬੀ ਦਾ ਅਸਲੀ ਚਿਹਰਾ ਵੇਖ ਸਕਦੀਆਂ। ਮੈਂ ਤਾਂ ਕੁਝ ਕਹਿ ਨਹੀਂ ਸਕਦੀ, ਜੇ ਇਸ ਵਾਰੀ ਵੀ ਚੁੱਪ ਰਹਿ ਗਈ ਤਾਂ ਬਹੁਤ ਗਲਤ ਹੋ ਜਾਵੇਗਾ। ਨਹੀਂ, ਹੁਣ ਮੈਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਫਿਰ ਉਹ ਹੈਪੀ ਦੇ ਕੋਲ ਉਸਦੇ ਕਮਰੇ ਵਿੱਚ ਜਾਂਦੀ ਹੈ। ਆਓ ਮਾਂ, ਅੱਜ ਮੇਰੇ ਕੋਲ ਹੀ ਸੌਂ ਜਾਓ, ਇੱਥੇ ਪੈ ਜਾਓ, ਮੈਂ ਤੁਹਾਡੇ ਪੈਰਾਂ ਵਿੱਚ ਤੇਲ ਲਾ ਦਿੰਦੀ ਹਾਂ, ਹੈਪੀ ਨੇ ਕਿਹਾ। ਜਦੋਂ ਹੈਪੀ ਨੇ ਆਪਣੀ ਮਾਂ ਦੇ ਪੈਰਾਂ ਨੂੰ ਆਪਣੀ ਗੋਦ ਵਿੱਚ ਲਿਆ, ਉਹਨਾਂ 'ਤੇ ਅਣਗਿਣਤ ਦਾਗ ਵੇਖ ਕੇ ਉਹ ਹੈਰਾਨ ਰਹਿ ਗਈ। ਉਸਨੇ ਪੁੱਛਿਆ, ਮਾਂ, ਇਹ ਸਭ ਕੀ ਹੈ? ਇਹ ਦਾਗ ਕਿਵੇਂ ਪੈ ਗਏ? ਸੀਤੋ ਜੀ ਸਭ ਕੁਝ ਹੈਪੀ ਨੂੰ ਦੱਸਣ ਹੀ ਲੱਗੀ ਸੀ, ਪਰ ਜਦੋਂ ਹੈਪੀ ਨੇ ਦਾਗਾਂ ਬਾਰੇ ਪੁੱਛਿਆ ਤਾਂ ਉਹ ਘਬਰਾ ਗਈ ਅਤੇ ਗੱਲ ਨੂੰ ਘੁਮਾ ਕੇ ਕਹਿਣ ਲੱਗੀ, ਪਤਾ ਨਹੀਂ, ਇਸ ਉਮਰ ਵਿੱਚ ਤਾਂ ਇਹ ਸਭ ਹੁੰਦਾ ਹੀ ਰਹਿੰਦਾ ਹੈ, ਸ਼ਾਇਦ ਕੁਝ ਖਾਣ ਪੀਣ ਦੀ ਲਾਪਰਵਾਹੀ ਨਾਲ ਹੋਇਆ ਹੋਵੇ। ਤੂੰ ਇਹ ਸਭ ਛੱਡ, ਮਾਲਿਸ਼ ਉੱਤੇ ਧਿਆਨ ਦੇ। ਉਸ ਤੋਂ ਬਾਅਦ ਰਾਤ ਨੂੰ ਸਾਰੇ ਸੌਂ ਜਾਂਦੇ ਹਨ। ਸੀਤੋ ਜੀ ਹੈਪੀ ਦੇ ਨੇੜੇ ਹੀ ਸੁੱਤੀ ਹੋਈ ਸੀ ਅਤੇ ਗਹਿਰੀ ਨੀਂਦ ਵਿੱਚ ਸੀ, ਤਾਂ ਹਰਲੀਨ ਆਉਂਦੀ ਹੈ ਅਤੇ ਹੌਲੀ ਜਿਹੇ ਉਹਨਾਂ ਨੂੰ ਜਗਾ ਕੇ ਕਹਿੰਦੀ ਹੈ, ਬਾਹਰ ਆ ਜਾਓ। ਸੀਤਾ ਜੀ ਵੀ ਚੁੱਪਚਾਪ ਹਰਲੀਨ ਦੇ ਪਿੱਛੇ ਦੱਬੇ ਪੈਰੀਂ ਕਮਰੇ ਤੋਂ ਬਾਹਰ ਚਲੀ ਜਾਂਦੀ ਹੈ। ਹਰਲੀਨ ਉਹਨਾਂ ਨੂੰ ਰਸੋਈ ਵਿੱਚ ਲੈ ਜਾਂਦੀ ਹੈ ਤੇ ਕਹਿੰਦੀ ਹੈ, ਬੜਾ ਆਰਾਮ ਫਰਮਾ ਰਹੀ ਹੈ, ਕਰ ਲੈ ਆਰਾਮ, ਬਸ ਕੁਝ ਦਿਨਾਂ ਦੀ ਹੀ ਗੱਲ ਹੈ। ਇੱਕ ਵਾਰੀ ਇਹ ਤੇਰੀਆਂ ਧੀਆਂ ਆਪਣਾ ਹਿੱਸਾ ਸਾਡੇ ਨਾਂ ਕਰ ਦੇਣ, ਉਸ ਤੋਂ ਬਾਅਦ ਤਾਂ ਇਹਨਾਂ ਦੇ ਸਾਹਮਣੇ ਇਹ ਸਾਰੇ ਨਾਟਕ ਕਰਨ ਦੀ ਲੋੜ ਨਹੀਂ ਪਵੇਗੀ। ਫਿਰ ਤਾਂ ਇਹਨਾਂ ਦਾ ਇੱਥੇ ਆਉਣਾ ਵੀ ਬੰਦ ਕਰ ਦਿਆਂਗੀ। ਹਾਂ, ਪਰ ਸੁਣ ਬੁੱਢੀਏ, ਜੇ ਇਹਨਾਂ ਨੂੰ ਉਸ ਤੋਂ ਪਹਿਲਾਂ ਥੋੜ੍ਹੀ ਜਿਹੀ ਵੀ ਕੋਈ ਵੀ ਗੱਲ ਦੀ ਭਣਕ ਲੱਗ ਗਈ ਤਾਂ ਤੇਰੀ ਖੈਰ ਨਹੀਂ। ਯਾਦ ਹੈ ਨਾ ਪਿਛਲੀ ਵਾਰ ਦੀ ਮਾਰ? ਉਸ ਤੋਂ ਕਿਤੇ ਜ਼ਿਆਦਾ ਵੱਧ ਦਾਗ ਹੋਣਗੇ ਤੇਰੇ ਸਰੀਰ ਤੇ, ਸਮਝੀ? ਅਗਲੇ ਦਿਨ ਪਰਮ ਵੀ ਆ ਜਾਂਦੀ ਹੈ। ਉਸ ਨੂੰ ਵੇਖਦੇ ਹੀ ਹਰਲੀਨ ਹੋਰ ਵੀ ਜ਼ਿਆਦਾ ਖੁਸ਼ ਹੋ ਜਾਂਦੀ ਹੈ। ਸ਼ਾਇਦ ਇਹ ਪਹਿਲੀ ਵਾਰੀ ਸੀ ਜਦੋਂ ਨਣਦਾਂ ਦੇ ਆਉਣ ਨਾਲ ਹਰਲੀਨ ਐਨੀ ਖੁਸ਼ ਹੋਈ। ਪਰਮ ਨੂੰ ਵੇਖ ਕੇ ਨਾ ਜਾਣੇ ਸੀਤੋ ਜੀ ਨੂੰ ਕੀ ਹੋ ਜਾਂਦਾ ਹੈ, ਉਹ ਪਰਮ ਨਾਲ ਚਿੰਬੜ ਜਾਂਦੀ ਹੈ ਅਤੇ ਫੁੱਟ-ਫੁੱਟ ਕੇ ਰੋਣ ਲੱਗ ਪੈਂਦੀ ਹੈ। ਉਹਨਾਂ ਨੂੰ ਰੋਂਦੇ ਵੇਖ ਕੇ ਦੋਵੇਂ ਧੀਆਂ ਸੋਚਦੀਆਂ ਹਨ ਕਿ ਇਹ ਮਿਲਣ ਦੀ ਖੁਸ਼ੀ ਦੇ ਹੰਝੂ ਹਨ, ਪਰ ਸੀਤੋ ਜੀ ਕਿਉਂ ਰੋ ਰਹੀ ਸੀ, ਇਹ ਤਾਂ ਸਿਰਫ ਸੀਤੋ ਜੀ ਅਤੇ ਹਰਲੀਨ ਹੀ ਜਾਣਦੀਆਂ ਸਨ ਕਿ ਇਹਨਾਂ ਸਾਰਿਆਂ ਦੇ ਜਾਣ ਤੋਂ ਬਾਅਦ ਹਰਲੀਨ ਉਹਨਾਂ ਨਾਲ ਹੋਰ ਵੀ ਬੁਰਾ ਵਤੀਰਾ ਰੱਖੇਗੀ, ਪਰ ਉਹ ਚਾਹ ਕੇ ਵੀ ਆਪਣੀ ਜ਼ੁਬਾਨ ਨਹੀਂ ਖੋਲ੍ਹ ਸਕੇਗੀ। ਫਿਰ ਦੋਵੇਂ ਭੈਣਾਂ ਨੇ ਆਪਣੇ ਭਰਾ ਨੂੰ ਕਿਹਾ, ਨਿਰਮਲ ਵੀਰੇ, ਕਾਗਜ਼ਾਤ ਤਾਂ ਅਸੀਂ ਬਣਵਾ ਲਏ ਹਨ, ਸਾਡੇ ਪਾਪਾ ਦੇ ਵਕੀਲ ਨੇ ਤਿਆਰ ਕਰਵਾਏ ਹਨ, ਉਹ ਕੱਲ੍ਹ ਲੈ ਕੇ ਆ ਰਹੇ ਹਨ।
ਪਾਪਾ ਨੇ ਕੁਝ ਸੋਚ ਸਮਝ ਕੇ ਹੀ ਇਹ ਸਭ ਕੁਝ ਕੀਤਾ ਹੋਵੇਗਾ। ਓਹੋ ਬੇਟਾ, ਇਹ ਸਭ ਕਰਨ ਦੀ ਕੀ ਲੋੜ ਸੀ, ਸੀਤੋ ਜੀ ਨੇ ਹਕਲਾਉਂਦੇ ਹੋਏ ਕਿਹਾ। ਉਹਨਾਂ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਹਰਲੀਨ ਅਤੇ ਨਿਰਮਲ ਅੱਖਾਂ ਕੱਢ ਕੇ ਸੀਤੋ ਜੀ ਨੂੰ ਘੂਰਨ ਲੱਗ ਪਏ। ਉਧਰ ਹੈਪੀ ਕਹਿੰਦੀ ਹੈ, ਮੰਮੀ, ਪਾਪਾ ਨੇ ਸਾਨੂੰ ਤਿੰਨੇ ਭੈਣ ਭਰਾਵਾਂ ਨੂੰ ਹਮੇਸ਼ਾ ਇੱਕੋ ਜਿਹਾ ਚਾਹਿਆ ਹੈ, ਇਸ ਲਈ ਉਹਨਾਂ ਨੇ ਇਹ ਕੀਤਾ। ਪਰ ਹੁਣ ਜਦੋਂ ਅਸੀਂ ਆਪਣੇ ਆਪਣੇ ਘਰ ਵਸਾ ਲਏ ਹਨ ਤਾਂ ਫਿਰ ਇਹਨਾਂ ਸਾਰਿਆਂ ਦੀ ਸਾਨੂੰ ਕੀ ਲੋੜ? ਸਾਡੀਆਂ ਨਣਦਾਂ ਨੇ ਵੀ ਤਾਂ ਇਹੀ ਕੀਤਾ। ਮਾਤਾ-ਪਿਤਾ ਕਦੇ ਵੀ ਆਪਣੇ ਬੱਚਿਆਂ ਵਿੱਚ ਭੇਦਭਾਵ ਨਹੀਂ ਕਰਦੇ, ਪਰ ਪਤਾ ਨਹੀਂ ਉਹਨਾਂ ਨੂੰ ਬੁਢੇਪੇ ਵਿੱਚ ਕੀ ਹੋ ਜਾਂਦਾ ਹੈ ਜੋ ਉਹਨਾਂ ਨੂੰ ਸਿਰਫ ਆਪਣੇ ਪੁੱਤਾਂ ਦੇ ਮੋਢੇ ਹੀ ਇੱਜ਼ਤ ਵਾਲੇ ਲੱਗਦੇ ਹਨ। ਧੀਆਂ ਦੇ ਮੋਢੇ ਜਾਂ ਉਹਦਾ ਘਰ ਸਭ ਪਰਾਇਆ ਹੋ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਹੈਪੀ ਹੋਰ ਕੁਝ ਕਹਿ ਪਾਉਂਦੀ, ਪਰਮ ਨੇ ਉਸ ਦਾ ਹੱਥ ਫੜ ਕੇ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਇੱਧਰ ਹੈਪੀ ਦੀ ਇਹ ਅਜੀਬੋ-ਗਰੀਬ ਗੱਲ ਸੁਣ ਕੇ ਸਭ ਹੈਰਾਨ ਹੋ ਜਾਂਦੇ ਹਨ ਕਿ ਇੱਕ ਪਾਸੇ ਤਾਂ ਉਹ ਕਹਿ ਰਹੀ ਸੀ ਕਿ ਪਾਪਾ ਨੇ ਕੋਈ ਭੇਦਭਾਵ ਨਹੀਂ ਕੀਤਾ ਤੇ ਦੂਜੇ ਪਾਸੇ ਕਹਿ ਰਹੀ ਸੀ ਕਿ ਮਾਤਾ-ਪਿਤਾ ਬੁਢਾਪੇ ਵਿੱਚ ਸਿਰਫ ਪੁੱਤਾਂ ਦੇ ਮੋਢੇ ਲੱਭਦੇ ਹਨ। ਫਿਰ ਹੈਪੀ ਹੱਸਦਿਆਂ ਕਹਿੰਦੀ ਹੈ, ਭਾਬੀ ਪਕੌੜੇ ਬਣਾਓ ਨਾ, ਪਨੀਰ ਵਾਲੇ ਬਣਾਇਓ, ਮਾਂ ਨੂੰ ਵੀ ਬਹੁਤ ਪਸੰਦ ਹਨ। ਉਹ ਨਹੀਂ ਨਹੀਂ ਹੈਪੀ, ਮਾਂ ਜੀ ਨੂੰ ਪਨੀਰ ਹਜ਼ਮ ਨਹੀਂ ਹੁੰਦਾ, ਤੁਹਾਡੇ ਲਈ ਮੈਂ ਬਣਾ ਦਿੰਦੀ ਹਾਂ, ਹਰਲੀਨ ਨੇ ਕਿਹਾ ਤਾਂ ਪਰਮ ਨੇ ਕਿਹਾ, ਨਹੀਂ ਭਾਬੀ, ਕੁਝ ਨਹੀਂ ਹੋਵੇਗਾ, ਮੰਮੀ ਵੀ ਖਾਵੇਗੀ, ਜੇ ਕੁਝ ਹੋਇਆ ਵੀ ਤਾਂ ਡਾਕਟਰ ਅਤੇ ਦਵਾਈ ਕਿਸ ਲਈ ਹੁੰਦੇ ਹਨ। ਕਿਉਂ ਮੰਮੀ, ਕੀ ਕਹਿੰਦੀ ਹੈ? ਸੀਤੋ ਜੀ ਤਾਂ ਕੁਝ ਨਹੀਂ ਕਹਿੰਦੀ, ਪਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਸ ਗੱਲ ਤੇ ਹਰਲੀਨ ਕਿੰਨੇ ਗੁੱਸੇ ਵਿੱਚ ਹੋਵੇਗੀ। ਅਗਲੀ ਸਵੇਰ ਦੋਵੇਂ ਭੈਣਾਂ ਨੇ ਹਰਲੀਨ ਨੂੰ ਕਿਹਾ, ਅਸੀਂ ਬਾਜ਼ਾਰ ਜਾ ਰਹੀਆਂ ਹਾਂ, ਸਿਰਫ ਇੱਕ ਘੰਟੇ ਵਿੱਚ ਵਕੀਲ ਨੂੰ ਲੈ ਕੇ ਵਾਪਸ ਆਵਾਂਗੀਆਂ। ਜਿਵੇਂ ਹੀ ਉਹ ਬਾਜ਼ਾਰ ਗਈਆਂ, ਹਰਲੀਨ ਨੂੰ ਸੀਤੋ ਜੀ ਉੱਤੇ ਆਪਣਾ ਗੁੱਸਾ ਕੱਢਣ ਦਾ ਮੌਕਾ ਮਿਲ ਜਾਂਦਾ ਹੈ। ਉਹ ਸੀਤੋ ਜੀ ਦੇ ਕੋਲ ਪਨੀਰ ਦਾ ਇੱਕ ਵੱਡਾ ਟੁਕੜਾ ਲੈ ਕੇ ਜਾਂਦੀ ਹੈ ਅਤੇ ਕਹਿੰਦੀ ਹੈ, ਇਹ ਲੈ ਬੁੱਢੀਏ, ਪਨੀਰ ਦੇ ਪਕੌੜੇ ਖਾਣੇ ਸੀ ਨਾ ਤੂੰ, ਵੇਖ ਕਿੰਨਾ ਵੱਡਾ ਪਨੀਰ ਲਿਆਈ ਹਾਂ ਤੇਰੇ ਲਈ ਤੇ ਹੋਰ ਕੁਝ ਵੀ ਹੈ। ਇਹ ਕਹਿ ਕੇ ਉਹ ਲਾਲ ਮਿਰਚ ਪਾਊਡਰ ਉਸ ਪਨੀਰ ਦੇ ਟੁਕੜੇ ਤੇ ਲਾ ਦਿੰਦੀ ਹੈ ਅਤੇ ਕਹਿੰਦੀ ਹੈ, ਹੁਣ ਖਾ ਇਹਨੂੰ। ਨਹੀਂ ਬਹੂ, ਐਨੀ ਮਿਰਚ ਮੈਂ ਨਹੀਂ ਖਾ ਸਕਦੀ, ਮੈਂ ਨਹੀਂ ਕਿਹਾ ਸੀ ਪਕੌੜਿਆਂ ਲਈ, ਉਹ ਤਾਂ ਹੈਪੀ ਤੇ ਪਰਮ ਨੇ ਕਿਹਾ ਸੀ। ਸੀਤੋ ਜੀ ਵਿਲਕਦਿਆਂ ਕਹਿੰਦੀ ਹੈ, ਤੂੰ ਇਨਕਾਰ ਵੀ ਤਾਂ ਨਹੀਂ ਕੀਤਾ ਸੀ ਨਾ, ਸੋਚਿਆ ਹੋਵੇਗਾ ਕਿ ਇਸੇ ਬਹਾਨੇ ਜੀਭ ਨੂੰ ਸਵਾਦ ਦੇ ਲਵਾਂ। ਹੁਣ ਉਸੇ ਜੀਭ ਨੂੰ ਅਜਿਹਾ ਸਵਾਦ ਦਿਵਾਵਾਂਗੀ ਕਿ ਜਦੋਂ ਵੀ ਕੁਝ ਖਾਣ ਦੀ ਸੋਚੇਂਗੀ, ਇਹੀ ਸਵਾਦ ਸਭ ਤੋਂ ਪਹਿਲਾਂ ਯਾਦ ਆਵੇਗਾ। ਅਤੇ ਹੁਣ ਤਾਂ ਤੇਰੀਆਂ ਧੀਆਂ ਵੀ ਇੱਥੇ ਨਹੀਂ ਹਨ ਜੋ ਤੈਨੂੰ ਬਚਾਉਣ ਆ ਜਾਣਗੀਆਂ। ਬਹੂ, ਇੱਕ ਵਾਰੀ ਤੂੰ ਮੈਨੂੰ ਜ਼ਬਰਦਸਤੀ ਖਰਾਬ ਖਾਣਾ ਖਵਾਇਆ ਸੀ, ਜਿਸ ਕਰਕੇ ਮੈਂ ਪੰਦਰਾਂ ਦਿਨ ਬਿਮਾਰ ਰਹੀ ਅਤੇ ਹੁਣ ਐਨੀ ਮਿਰਚ ਨਾਲ ਕਿਤੇ ਮੈਂ ਮਰ ਹੀ ਨਾ ਜਾਵਾਂ। ਜੇ ਮਰ ਗਈ ਤਾਂ ਤਾਂ ਵੀ ਚੱਲੇਗਾ, ਪਰ ਬਹੂ ਜੇ ਬਚ ਗਈ ਤਾਂ ਤੜਪਾਂਗੀ ਮੈਂ।
ਬਹੂ, ਅਜਿਹਾ ਜ਼ੁਲਮ ਨਾ ਕਰ, ਮੈਨੂੰ ਜ਼ਹਿਰ ਦੇ ਦੇ, ਮੈਂ ਉਹ ਖਾ ਲਵਾਂਗੀ ਤੇ ਸਦਾ ਲਈ ਤੁਹਾਡੀ ਜ਼ਿੰਦਗੀ ਤੋਂ ਦੂਰ ਚਲੀ ਜਾਵਾਂਗੀ, ਪਰ ਹਰ ਰੋਜ਼ ਇਹ ਅੱਤਿਆਚਾਰ ਨਾ ਕਰ। ਆਖਿਰ ਮੈਂ ਤੇਰਾ ਕੀ ਵਿਗਾੜਿਆ ਹੈ? ਸੀਤੋ ਜੀ ਨੇ ਆਪਣੀ ਨੂੰਹ ਨੂੰ ਕਿਹਾ। ਜ਼ਹਿਰ ਦੇ ਸਕਦੀ ਤਾਂ ਕਦੋਂ ਦੀ ਦੇ ਦਿੱਤਾ ਹੁੰਦਾ, ਪਰ ਇਹ ਸਭ ਕਰਕੇ ਮੈਂ ਜੇਲ੍ਹ ਨਹੀਂ ਜਾਣਾ। ਤੇ ਬੁੱਢੀਏ, ਤੂੰ ਹੋਰ ਕਿੰਨੇ ਦਿਨ ਜਿਉਵੇਂਗੀ? ਜਿੰਨਾ ਵੀ ਜਿਉਵੇਂਗੀ ਮੈਂ ਤੇਰਾ ਅਜਿਹਾ ਹਾਲ ਕਰਾਂਗੀ ਕਿ ਤੂੰ ਆਪ ਹੀ ਮਰ ਜਾਵੇਂਗੀ, ਹਰਲੀਨ ਨੇ ਕਿਹਾ ਅਤੇ ਉਹ ਪਨੀਰ ਦਾ ਟੁਕੜਾ ਜ਼ਬਰਦਸਤੀ ਸੀਤੋ ਜੀ ਦੇ ਮੂੰਹ ਵਿੱਚ ਪਾਉਣ ਲੱਗਦੀ ਹੈ। ਉਦੋਂ ਹੀ ਪਿੱਛੋਂ ਹੈਪੀ ਤੇ ਪਰਮ ਆ ਕੇ ਹਰਲੀਨ ਨੂੰ ਧੱਕਾ ਦੇ ਕੇ ਸੀਤੋ ਜੀ ਤੋਂ ਦੂਰ ਕਰ ਦਿੰਦੀਆਂ ਹਨ ਤੇ ਪਰਮ ਲਗਾਤਾਰ ਕਈ ਥੱਪੜ ਹਰਲੀਨ ਨੂੰ ਮਾਰਦੀ ਜਾ ਰਹੀ ਸੀ। ਇਹ ਕੀ ਕਰ ਰਹੇ ਹੋ ਤੁਸੀਂ ਪਰਮ ਦੀਦੀ? ਹਰਲੀਨ ਨੇ ਗੁੱਸੇ ਵਿੱਚ ਕਿਹਾ। ਕਿਉਂ ਭਾਬੀ, ਜੋ ਤੁਸੀਂ ਮਾਂ ਨਾਲ ਕਰਦੇ ਹੋ ਉਸ ਦੇ ਸਾਹਮਣੇ ਤਾਂ ਇਹ ਕੁਝ ਵੀ ਨਹੀਂ, ਉਸ ਲਈ ਤਾਂ ਤੁਹਾਨੂੰ ਜੋ ਸਜ਼ਾ ਦਿੱਤੀ ਜਾਵੇ ਉਹ ਵੀ ਘੱਟ ਹੈ, ਪਰਮ ਨੇ ਕਿਹਾ। ਤਾਂ ਉਦੋਂ ਤੱਕ ਪਿੱਛੋਂ ਨਿਰਮਲ ਵੀ ਆ ਜਾਂਦਾ ਹੈ। ਉੱਥੇ ਰੌਲਾ ਪੈਂਦਾ ਸੁਣ ਕੇ ਉਹ ਪੁੱਛਦਾ ਹੈ ਕਿ ਕੀ ਹੋਇਆ? ਇਸ ਤੇ ਹਰਲੀਨ ਤੁਰੰਤ ਕਹਿੰਦੀ ਹੈ, ਦੇਖੋ ਜੀ, ਅੱਜ ਇਹ ਛੋਟੀ ਹੋ ਕੇ ਆਪਣੀ ਮਾਂ ਵਰਗੀ ਭਾਬੀ ਉੱਤੇ ਹੱਥ ਚੁੱਕ ਰਹੀ ਹੈ। ਕੀ ਨਹੀਂ ਕੀਤਾ ਮੈਂ ਇਹਨਾਂ ਲਈ ਇਸ ਘਰ ਵਿੱਚ ਜਦੋਂ ਤੋਂ ਆਈ ਹਾਂ। ਇਹ ਕਿੰਨੀ ਛੋਟੀ ਸੀ, ਮਾਂ ਬਣ ਕੇ ਇਹਨਾਂ ਦਾ ਧਿਆਨ ਰੱਖਿਆ ਤੇ ਅੱਜ ਇਹ ਮੈਨੂੰ ਮਾਰ ਰਹੀ ਹੈ। ਇਹ ਕੀ ਹੈ ਪਰਮ? ਤੁਸੀਂ ਇਹ ਸਭ ਕਰਨ ਆਈਆਂ ਹੋ ਇੱਥੇ? ਹੁਣ ਤਾਂ ਇਹ ਘਰ ਮੇਰਾ ਹੈ ਅਤੇ ਇੱਥੇ ਸਿਰਫ ਮੇਰਾ ਤੇ ਹਰਲੀਨ ਦਾ ਹੁਕਮ ਚੱਲੇਗਾ। ਅਸੀਂ ਚਾਹੁੰਦੇ ਹਾਂ ਤੁਸੀਂ ਹੁਣ ਕਦੇ ਵੀ ਇੱਥੇ ਨਾ ਆਇਓ, ਨਿਰਮਲ ਨੇ ਤਿਲਮਿਲਾਉਂਦੇ ਹੋਏ ਕਿਹਾ। ਇਹ ਕੀ ਕਹਿ ਰਹੇ ਹੋ, ਸਾਡਾ ਘਰ? ਹਰਲੀਨ ਨੇ ਹੈਰਾਨ ਹੋ ਕੇ ਪੁੱਛਿਆ। ਹਾਂ ਹਰਲੀਨ, ਇਹ ਹੁਣੇ-ਹੁਣੇ ਮੇਰੀ ਦੁਕਾਨ ਤੇ ਵਕੀਲ ਨੂੰ ਲੈ ਕੇ ਆਏ ਸਨ ਤੇ ਮੇਰੇ ਕੋਲੋਂ ਦਸਤਖਤ ਕਰਵਾਏ। ਇਹਨਾਂ ਨੇ ਆਪਣਾ ਹਿੱਸਾ ਮੇਰੇ ਨਾਂ ਕਰ ਦਿੱਤਾ ਹੈ। ਇਸ ਲਈ ਹੁਣ ਤੈਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਨਾ ਹੀ ਤੈਨੂੰ ਇਹਨਾਂ ਦੀ ਚਾਪਲੂਸੀ ਕਰਨ ਦੀ ਜ਼ਰੂਰਤ ਹੈ ਤੇ ਨਾ ਹੀ ਇਸ ਬੁੱਢੀ ਨੂੰ ਸਤਾਉਣ ਤੋਂ ਕੋਈ ਰੋਕ ਸਕਦਾ। ਜਿਸ ਨੂੰ ਦਿੱਕਤ ਹੈ ਉਹ ਇਸ ਨੂੰ ਆਪਣੇ ਨਾਲ ਲੈ ਜਾਵੇ, ਨਿਰਮਲ ਨੇ ਕਿਹਾ। ਤਾਂ ਹਰਲੀਨ ਕਹਿਣ ਲੱਗੀ, ਚਲੋ ਇਹ ਤਾਂ ਬਹੁਤ ਚੰਗੀ ਖਬਰ ਸੁਣਾਈ ਤੁਸੀਂ, ਹੁਣ ਤਾਂ ਮੈਂ ਇਸ ਨੂੰ ਆਪਣੀ ਸਾਰੀ ਮਿਹਨਤ ਦਾ ਹਿਸਾਬ ਗਿਣ-ਗਿਣ ਕੇ ਦੇਵਾਂਗੀ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਜੀ, ਇਹਨਾਂ ਨੇ ਤੁਹਾਡੀ ਦੁਕਾਨ ਤੇ ਜਾ ਕੇ ਦਸਤਖਤ ਕਿਉਂ ਕਰਵਾਏ ਅਤੇ ਮੈਨੂੰ ਬਾਜ਼ਾਰ ਦਾ ਕਹਿ ਕੇ ਦੋਵੇਂ ਚਲੀਆਂ ਗਈਆਂ? ਹਰਲੀਨ ਨੇ ਪੁੱਛਿਆ। ਤਾਂ ਹਰਲੀਨ ਦੀ ਇਸ ਗੱਲ ਤੇ ਹੈਪੀ ਤੇ ਪਰਮ ਜ਼ੋਰ ਨਾਲ ਹੱਸ ਪੈਂਦੀਆਂ ਹਨ। ਫਿਰ ਹੈਪੀ ਕਹਿੰਦੀ ਹੈ, ਜੋ ਵੀ ਕਹੋ ਬਈ, ਭਾਬੀ ਦਾ ਦਿਮਾਗ ਸੱਚਮੁੱਚ ਵੀਰੇ ਤੋਂ ਤੇਜ਼ ਹੈ ਅਤੇ ਇਸ ਲਈ ਤਾਂ ਅਸੀਂ ਦੁਕਾਨ ਤੇ ਜਾ ਕੇ ਦਸਤਖਤ ਕਰਵਾਏ ਤਾਂ ਜੋ ਸਾਡਾ ਪਲਾਨ ਕਾਮਯਾਬ ਹੋ ਜਾਵੇ। ਇੱਥੇ ਘਰ ਵਿੱਚ ਤੈਥੋਂ ਚਲਾਕੀ ਕਰਨੀ ਔਖੀ ਹੋ ਜਾਂਦੀ। ਇਹ ਕੀ ਮਜ਼ਾਕ ਹੈ ਹੈਪੀ? ਨਿਰਮਲ ਨੇ ਪੁੱਛਿਆ। ਜ਼ਰਾ ਰੁਕੋ ਵੀਰੇ, ਸ਼ੁਰੂ ਤੋਂ ਦੱਸਦੀ ਹਾਂ। ਪਰਮ ਦੀਦੀ, ਸਾਨੂੰ ਤਾਂ ਕਲਾਕਾਰ ਹੋਣਾ ਚਾਹੀਦਾ ਸੀ, ਐਨੀ ਵਧੀਆ ਐਕਟਿੰਗ ਕਰਦੇ ਹਾਂ ਅਸੀਂ। ਕਿਉਂ, ਸਹੀ ਕਿਹਾ ਨਾ? ਹੈਪੀ ਨੇ ਕਿਹਾ। ਵੀਰੇ, ਇਹ ਪਲਾਨ ਤਾਂ ਅਸੀਂ ਉਦੋਂ ਬਣਾਇਆ ਸੀ ਜਦੋਂ ਪ੍ਰਤੀਕ ਪਕੌੜੇ ਖਾਂਦਾ ਹੋਇਆ ਮਾਂ ਦੇ ਕੋਲ ਬੈਠਿਆ ਸੀ ਤੇ ਉਹਨਾਂ ਨੂੰ ਜ਼ਬਰਦਸਤੀ ਪਕੌੜੇ ਖਵਾਏ।
ਉਸ ਤੋਂ ਪਹਿਲਾਂ ਹੀ ਭਾਬੀ ਦੀ ਮੇਰੇ ਨਾਲ ਫੋਨ ਤੇ ਗੱਲਬਾਤ ਹੋਈ ਸੀ। ਸ਼ਾਇਦ ਇਸੇ ਕਰਕੇ ਪ੍ਰਤੀਕ ਨੇ ਗਲਤੀ ਨਾਲ ਮੈਨੂੰ ਫੋਨ ਮਿਲਾ ਦਿੱਤਾ ਸੀ ਜਦੋਂ ਉਹ ਮੋਬਾਈਲ ਤੇ ਗੇਮ ਖੇਡ ਰਿਹਾ ਸੀ। ਇਹ ਪ੍ਰਤੀਕ ਦੀ ਗਲਤੀ ਸੀ ਜਾਂ ਕੋਈ ਰੱਬ ਦੀ ਲੀਲਾ, ਇਹ ਤਾਂ ਮੈਂ ਨਹੀਂ ਕਹਿ ਸਕਦੀ, ਪਰ ਉਸ ਦਿਨ ਜਦੋਂ ਮਾਂ ਨੂੰ ਭਾਬੀ ਸਿਰਫ ਇੱਕ ਪਕੌੜਾ ਖਾਣ ਲਈ ਤੜਪਾ ਤੜਪਾ ਕੇ ਮਾਰ ਰਹੀ ਸੀ, ਮੈਂ ਸਾਰਾ ਕੁਝ ਸੁਣ ਲਿਆ ਸੀ, ਸਮਝ ਲਿਆ ਸੀ। ਮੈਨੂੰ ਉਸੇ ਦਿਨ ਇਹ ਵੀ ਪਤਾ ਲੱਗ ਗਿਆ ਸੀ ਕਿ ਤੁਸੀਂ ਅਤੇ ਭਾਬੀ ਮਾਂ ਨਾਲ ਕਿਹੋ ਜਿਹਾ ਸਲੂਕ ਕਰਦੇ ਹੋ। ਫਿਰ ਮੈਂ ਤੁਰੰਤ ਪਰਮ ਦੀਦੀ ਨਾਲ ਗੱਲ ਕੀਤੀ ਤੇ ਇਹ ਪਲਾਨ ਬਣਾਇਆ ਕਿ ਤੁਹਾਨੂੰ ਕਿਵੇਂ ਸਬਕ ਸਿਖਾਇਆ ਜਾਵੇ। ਹੈਪੀ ਨੇ ਕਿਹਾ, ਅਸੀਂ ਚਾਹੁੰਦੇ ਤਾਂ ਉਦੋਂ ਹੀ ਆ ਕੇ ਤੁਹਾਡੀ ਅਸਲੀਅਤ ਦਿਖਾ ਦਿੰਦੇ, ਪਰ ਫਿਰ ਅਜਿਹਾ ਮਜ਼ਾ ਨਹੀਂ ਆਉਣਾ ਸੀ ਜਿਵੇਂ ਦਾ ਅੱਜ ਆਇਆ ਹੈ। ਵੀਰੇ, ਤੁਹਾਨੂੰ ਕੀ ਲੱਗਾ ਕਿ ਅਸੀਂ ਅਚਾਨਕ ਆ ਕੇ ਜਾਇਦਾਦ ਦੀ ਗੱਲ ਛੇੜੀ ਹੈ? ਨਹੀਂ, ਅਸੀਂ ਤਾਂ ਇਹ ਚਾਹੁੰਦੇ ਸੀ ਕਿ ਪਹਿਲਾਂ ਤੁਹਾਡੇ ਕੋਲੋਂ ਸਾਰਾ ਕੁਝ ਖੋਹ ਕੇ ਮਾਂ ਦੇ ਨਾਂ ਕਰ ਦਿੱਤਾ ਜਾਵੇ, ਫਿਰ ਤੁਹਾਨੂੰ ਵੀ ਤੁਹਾਡੇ ਸਹੁਰੇ ਭੇਜ ਦਿੰਦੇ। ਉਸ ਦਿਨ ਦੀ ਗੱਲ ਤੇ ਮਾਰ ਕੁੱਟ ਦਾ ਸਾਰਾ ਰਿਕਾਰਡ ਹੈਪੀ ਦੇ ਫੋਨ ਵਿੱਚ ਮੌਜੂਦ ਹੈ ਤੇ ਅੱਜ ਦੀ ਵੀਡੀਓ ਮੇਰੇ ਫੋਨ ਵਿੱਚ ਹੈ। ਇਹ ਦੋਵੇਂ ਹੀ ਸਬੂਤ ਤੁਹਾਨੂੰ ਜੇਲ੍ਹ ਭੇਜਣ ਲਈ ਕਾਫੀ ਹਨ, ਪਰਮ ਨੇ ਕਿਹਾ। ਤਾਂ ਸੀਤੋ ਕਹਿਣ ਲੱਗੀ ਕਿ ਸੱਚਮੁੱਚ ਇਹ ਲੋਕ ਹੁਣ ਮੈਨੂੰ ਹੱਥ ਨਹੀਂ ਲਾ ਸਕਣਗੇ? ਤੈਨੂੰ ਪਤਾ ਹੈਪੀ, ਜਦੋਂ ਇਹ ਮੈਨੂੰ ਕੁੱਟਦੀ ਸੀ ਨਾ, ਤਾਂ ਦੋ ਦਿਨਾਂ ਤੱਕ ਮੈਂ ਬਿਸਤਰੇ ਤੋਂ ਉੱਠ ਨਹੀਂ ਸਕਦੀ ਸੀ। ਕਈ ਵਾਰੀ ਤਾਂ ਦਰਦ ਦੇ ਮਾਰੇ ਮੈਨੂੰ ਉਲਟੀਆਂ ਲੱਗ ਜਾਂਦੀਆਂ ਸੀ। ਇਹ ਕਹਿ ਕੇ ਸੀਤੋ ਜੀ ਆਪਣੇ ਹੰਝੂ ਪੂੰਝਣ ਲੱਗ ਪਈ ਅਤੇ ਆਪਣੀ ਹਕਲਾਉਂਦੀ ਆਵਾਜ਼ ਵਿੱਚ ਉਹ ਕਹਿੰਦੀ ਹੈ, ਬਚਪਨ ਵਿੱਚ ਜਦੋਂ ਮੈਂ ਤੁਹਾਨੂੰ ਮਾਰਦੀ ਸੀ, ਜੇ ਥੋੜ੍ਹੀ ਜਿਹੀ ਝਰੀਟ ਵੀ ਪੈ ਜਾਂਦੀ ਸੀ ਤਾਂ ਮੇਰਾ ਦਿਲ ਰੋਂਦਾ ਸੀ, ਪਰ ਅੱਜ ਆਪਣੀ ਬੁੱਢੀ ਲਾਚਾਰ ਮਾਂ ਨੂੰ ਇਹਨਾਂ ਨੇ ਇੰਨਾ ਜ਼ਿਆਦਾ ਕੁੱਟਿਆ ਕਿ ਮੇਰੇ ਸਰੀਰ 'ਤੇ ਨਿਸ਼ਾਨਾਂ ਦੀ ਭਰਮਾਰ ਹੈ। ਸਾਰੀ ਰਾਤ ਦਰਦ ਵਿੱਚ ਤੜਪਦੀ ਰਹੀ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਪਰਮ ਨੇ ਮਾਂ ਨੂੰ ਪਿਆਰ ਨਾਲ ਕਿਹਾ, ਮਾਂ, ਤੁਸੀਂ ਸਾਨੂੰ ਕਦੇ ਦੱਸਿਆ ਕਿਉਂ ਨਹੀਂ? ਕਿਉਂ ਇੰਨੇ ਜ਼ੁਲਮ ਸਹਿ ਰਹੇ ਸੀ? ਸੀਤੋ ਜੀ ਨੇ ਹੌਲੀ ਆਵਾਜ਼ ਵਿੱਚ ਕਿਹਾ, ਡਰ ਲੱਗਦਾ ਸੀ ਬੇਟਾ, ਇਸ ਦੀ ਮਾਰ ਤਾਂ ਮੈਂ ਝੱਲ ਲੈਂਦੀ ਸੀ, ਪਰ ਜਦੋਂ ਨਿਰਮਲ ਮਾਰਦਾ ਸੀ ਨਾ, ਤਾਂ ਮੈਨੂੰ ਆਪਣੀਆਂ ਹੱਡੀਆਂ ਝਟਕਣ ਦੀ ਆਵਾਜ਼ ਆਉਂਦੀ ਸੀ। ਅਫਸੋਸ, ਇੰਨਾ ਸਹਿ ਕੇ ਵੀ ਅੱਜ ਮੈਂ ਜਿਉਂਦੀ ਹਾਂ। ਪਤਾ ਨਹੀਂ ਇਹ ਕਿਸ ਜਨਮ ਦੇ ਪਾਪਾਂ ਦੀ ਸਜ਼ਾ ਹੈ। ਇੱਕ ਵਾਰੀ ਤੇਰੇ ਭਰਾ ਨੇ ਲੋਹੇ ਦੀ ਬਾਲਟੀ ਨਾਲ ਮੇਰੇ ਸਿਰ 'ਤੇ ਮਾਰਿਆ ਸੀ, ਪਰ ਫਿਰ ਵੀ ਮੈਂ ਨਹੀਂ ਮਰੀ। ਸੀਤੋ ਜੀ ਰੋਂਦੀ ਜਾ ਰਹੀ ਸੀ। ਮਾਂ, ਤੁਹਾਡੀ ਹਰ ਇੱਕ ਚੋਟ ਦਾ ਹੁਣ ਹਿਸਾਬ ਹੋਵੇਗਾ। ਇਹਨਾਂ ਨੂੰ ਅਸੀਂ ਹੁਣ ਸਜ਼ਾ ਦਿਵਾਵਾਂਗੇ। ਉਦੋਂ ਤੱਕ ਪੁਲਿਸ ਵੀ ਆ ਚੁੱਕੀ ਸੀ। ਪਰਮ ਨੇ ਪੁਲਿਸ ਅਧਿਕਾਰੀ ਨੂੰ ਕਿਹਾ, ਸਰ, ਲੈ ਜਾਓ ਇਹਨਾਂ ਜ਼ਾਲਮਾਂ ਨੂੰ, ਸਾਰੇ ਸਬੂਤ ਅਸੀਂ ਤੁਹਾਨੂੰ ਪਿੱਛੋਂ ਦੇ ਦੇਵਾਂਗੇ। ਅਤੇ ਫਿਰ ਉਹ ਮਾਂ ਵੱਲ ਵਧੀ ਤੇ ਕਿਹਾ ਕਿ ਮਾਂ, ਹੁਣ ਤੁਸੀਂ ਇੱਥੇ ਸਕੂਨ ਨਾਲ ਰਹਿ ਸਕਦੇ ਹੋ, ਪਰ ਇਸ ਉਮਰ ਵਿੱਚ ਇਕੱਲੀ ਕਿਵੇਂ ਰਹੇਂਗੀ? ਚਲੋ ਮੇਰੇ ਨਾਲ, ਮੇਰੇ ਕੋਲ ਰਹੋ। ਹੈਪੀ ਨੇ ਵੀ ਕਿਹਾ, ਹਾਂ ਮਾਂ, ਚੱਲੋ ਮੇਰੇ ਨਾਲ। ਸੀਤਾ ਜੀ ਨੇ ਹੌਲੀ ਜਿਹੇ ਹੱਸਦੇ ਹੋਏ ਕਿਹਾ, ਨਹੀਂ ਬੇਟਾ, ਜਦੋਂ ਇਹ ਬੁੱਢੀਆਂ ਹੱਡੀਆਂ ਇੰਨੀ ਕੁੱਟ ਸਹਿ ਸਕਦੀਆਂ ਹਨ ਤਾਂ ਇਕੱਲੀਆਂ ਵੀ ਰਹਿ ਸਕਦੀਆਂ ਹਨ। ਹੁਣ ਮੈਨੂੰ ਆਪਣੀ ਆਜ਼ਾਦੀ ਮਹਿਸੂਸ ਕਰਨ ਦਿਓ। ਹੁਣ ਤੋਂ ਮੈਂ ਆਪਣੇ ਕਮਰੇ ਵਿੱਚ ਸੌਵਾਂਗੀ, ਜੋ ਮਨ ਕਰੇਗਾ ਉਹੀ ਖਾਵਾਂਗੀ। ਸੀਤੋ ਜੀ ਇੱਕਦਮ ਬੱਚਿਆਂ ਵਾਂਗ ਹਰਕਤਾਂ ਕਰਨ ਲੱਗ ਪਈ ਸੀ। ਇਹ ਦੇਖ ਕੇ ਹੈਪੀ ਅਤੇ ਪਰਮ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਦਿਲ ਨੂੰ ਇਹ ਕਹਾਣੀ ਕਿੰਨੀ ਛੂਹੀ। ਜੇ ਕਹਾਣੀ ਪਸੰਦ ਆਈ ਹੋਵੇ ਤਾਂ ਲਾਈਕ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਵੀ ਦਬਾ ਦੇਣਾ, ਤਾਂ ਜੋ ਸਾਡੀ ਹਰ ਇੱਕ ਨਵੀਂ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਕਹਾਣੀ ਪੂਰੀ ਸੁਣਨ ਅਤੇ ਵੇਖਣ ਲਈ ਦਿਲੋਂ ਧੰਨਵਾਦ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ ਅਤੇ ਆਪਣਾ ਰੱਖੋ ਖਿਆਲ। ਧੰਨਵਾਦ ਜੀ।